sunil jakhar ਨੂੰ ਅੱਜ ਇੱਕ ਸਵਾਲ ਕੀਤਾ ਗਿਆ ਕਿ ਕੀ ਅਕਾਲੀ ਬੀਜੇਪੀ ਦਾ ਗੱਠਜੋੜ ਹੋਏਗਾ, ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ। ਹਾਲਾਂਕਿ sunil jakhar ਨੇ ਕਿਹਾ ਕਿ ਅੱਜ-ਕੱਲ੍ਹ ਕਾਂਗਰਸੀਆਂ ਨੂੰ ਅਤੇ ਆਪ ਵਾਲਿਆਂ ਨੂੰ 2 ਭੂਤ ਦਿਖਦੇ ਨੇ। ਉਹ ਕਹਿੰਦੇ ਕਿ ਜੇ ਅਸੀਂ ਇਕੱਠੇ ਹੋ ਗਏ, ਉਹਨਾਂ ਨੂੰ ਪਤਾ ਹੈ ਕਿ ਸਾਡਾ ਬਣੇਗਾ ਕੀ। ਹਾਲਾਂਕਿ ਇਹਨਾਂ ਚਰਚਾਵਾਂ ਤੇ ਕੋਈ ਵੀ ਜਵਾਬ sunil jakhar ਦੇ ਵੱਲੋਂ ਨਹੀਂ ਦਿੱਤਾ ਗਿਆ, ਪਰ ਵੱਡੀ ਖਬਰ ਹੈ ਅੱਜ sunil jakhar ਦੇ ਵੱਲੋਂ ਇਹ ਸਟੇਟਮੈਂਟ ਜਿਹੜੀ ਹੈ ਉਹ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੂੰ ਸਵਾਲ ਕੀਤਾ ਗਿਆ ਸੀ ਕਿ ਕੀ ਗੱਠਜੋੜ ਹੋਏਗਾ। ਅਕਾਲੀ ਬੀਜੇਪੀ ਗੱਠਜੋੜ ਦੀਆਂ ਚਰਚਾਵਾਂ ਤੇ sunil jakhar ਨੂੰ ਸਵਾਲ ਕੀਤਾ ਗਿਆ ਸੀ ਤਾਂ sunil jakhar ਕਹਿੰਦੇ ਨੇ ਕਿ ਕਾਂਗਰਸੀਆਂ ਨੂੰ ਤਾਂ ਬੀਜੇਪੀ ਦਾ ਭੂਤ ਦਿਖਦਾ ਏ, ਅੱਜ ਕੱਲ੍ਹ ਇਹਨਾਂ ਨੂੰ 2 ਭੂਤ ਦਿਖਣ ਲੱਗੇ ਨੇ। ਇਹ ਸੋਚਦੇ ਨੇ ਕਿ ਜੇ ਦੋਵੇਂ ਇਕੱਠੇ ਆ ਗਏ ਤਾਂ ਬਣੇਗਾ ਕੀ। ਖਾਸ ਗੱਲ ਇਹ ਵੀ ਹੈ ਕਿ sunil jakhar ਨੇ ਗੱਠਜੋੜ ਦੀ ਕਿਸੇ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ। ਕੱਲ੍ਹ ਗਵਰਨਰ ਗੁਲਾਬ ਚੰਦ ਕਟਾਰੀਆ ਦੀ ਯਾਤਰਾ 'ਚ sukhbir badal ਅਤੇ ਅਸ਼ਵਨੀ ਸ਼ਰਮਾ ਦੇ ਸ਼ਾਮਲ ਹੋਣ ਤੋਂ ਬਾਅਦ ਗੱਠਜੋੜ ਦੀ ਚਰਚਾ ਕਾਫੀ ਜ਼ੋਰ ਫੜ ਰਹੀ ਹੈ, ਜਿਸ ਤੋਂ ਬਾਅਦ sunil jakhar ਨੂੰ ਇਹ ਸਵਾਲ ਕੀਤਾ ਗਿਆ ਸੀ।
ਮੀਟਿੰਗ ਕੀਤੀ ਹੈ ਸੀਕ੍ਰੇਟ। ਦੇਖੋ, ਪਤਾ ਨਹੀਂ ਕਿੰਨੇ ਪੜ੍ਹੇ ਲਿਖੇ ਆ ਵੜਿੰਗ ਸਾਹਿਬ, ਉਹਨਾਂ ਨੇ ਫਰੋਇਡ ਪੜ੍ਹਿਆ ਹੋਣਾ, ਨਹੀਂ ਪੜ੍ਹਿਆ। ਮੈਂ ਮਾੜੀ ਮੋਟੀ ਸਾਈਕੋਲੋਜੀ ਵੀ ਪੜ੍ਹੀ ਹੈ, ਇੰਡਸਟਰੀਅਲ ਸਾਈਕੋਲੋਜੀ ਸਮਝ ਲਓ, ਤਾਂ ਉਹਦੇ ਵਿੱਚ ਫਰੋਇਡ ਦਾ ਕਹਿੰਦੇ ਹੈ, ਉਹ ਬੇਸਿਕਲੀ ਆਪਣੇ ਜ਼ਬਾਨ 'ਚ ਹੈ, ਜੋ ਦਿਲ ਕੀ ਬਾਤ ਥੀ ਉਹ ਜ਼ੁਬਾਨ 'ਤੇ ਆ ਗਈ। ਆਹ ਦਿਲ ਕੀ ਨਹੀਂ, ਇਹਨਾਂ ਨੂੰ ਰਾਤ ਨੂੰ ਸੁਪਨੇ ਆਉਂਦੇ ਹੈ, ਰਾਤ ਨੂੰ ਸੁਪਨੇ ਆਉਂਦੇ। ਪਹਿਲਾਂ ਤਾਂ ਮੈਂ ਕਹਿੰਦਾ ਸੀ ਵੀ ਇਹਨਾਂ ਸਾਰਿਆਂ ਨੂੰ, ਕਾਂਗਰਸੀਆਂ ਨੂੰ, ਪੰਜਾਬ ਵਾਲੇ ਕਾਂਗਰਸੀਆਂ ਨੂੰ sunil jakhar ਦਾ ਭੂਤ ਦਿਸਦਾ। ਅੱਜ ਕੱਲ੍ਹ ਇਹਨਾਂ ਨੂੰ ਆਹ 2 ਭੂਤ ਦਿਸਣ ਲੱਗੇ ਵੀ ਆਹ ਦੋ ਆ ਗਏ ਤਾਂ ਬਣੂਗਾ ਕਿ। ਫਿਕਰ ਨਾ ਕਰੋ, ਜੋ ਕੁਝ ਵੀ ਹੋਊਗਾ ਤੁਹਾਡੇ ਵਾਲੀ ਮੰਜੀਆਂ 'ਚ ਜਿਹੜੇ ਲੋਕ ਸਾਡੇ ਗਰੀਬ ਐਸਸੀ ਵਰਗ ਦੇ ਵਿੱਚ ਕਾਲੇ ਰੰਗ ਚੋਂ ਇਹਨਾਂ ਨੂੰ ਬੂ ਆਉਣ ਲੱਗੀ, ਗਰੀਬ ਚੋਂ ਬੂ ਆਉਣ ਲੱਗੀ ਇਹਨਾਂ ਨੂੰ, ਤੇ ਇਹ ਇੱਕ ਗਰੀਬ ਵਰਗ ਚੋਂ ਬੰਦੇ ਨੂੰ ਅਗਰ ਮੁੱਖ ਮੰਤਰੀ 6 ਮਹੀਨੇ ਵਾਸਤੇ ਕੀ ਬਣਾਤਾ, ਉਹਨੂੰ ਆਪਣੀ ਗਲਤੀ ਮੰਨਣ ਲੱਗੇ। ਇੱਕ
ਤਾਂ sunil jakhar ਦੇ ਵੱਲੋਂ ਇਹ ਸਟੇਟਮੈਂਟ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੂੰ ਸਵਾਲ ਕੀਤਾ ਗਿਆ ਸੀ ਕਿ ਅਕਾਲੀ ਬੀਜੇਪੀ ਦਾ ਕੀ ਗੱਠਜੋੜ ਹੋ ਸਕਦਾ ਹੈ, ਜਿਸ ਤੋਂ ਬਾਅਦ raja warring ਦਾ ਵੀ ਨਾਮ ਲੈਂਦੇ ਨਜ਼ਰ ਆਏ ਨੇ sunil jakhar। ਉਹਨਾਂ ਨੇ ਕਿਹਾ ਕਿ ਅੱਜਕੱਲ੍ਹ ਭੂਤ ਦਿਖਾਈ ਦੇ ਰਹੇ ਨੇ ਕਾਂਗਰਸੀਆਂ ਨੂੰ, ਖਾਸ ਕਰ ਬੀਜੇਪੀ ਦਾ ਵੀ ਭੂਤ ਦਿਖਦਾ ਹੈ ਤੇ ਅੱਜਕੱਲ੍ਹ ਇਹ ਵੀ ਉਹਨਾਂ ਨੂੰ ਲੱਗ ਰਿਹਾ ਕਿ ਜੇ ਇਹ ਦੋਵੇਂ ਭਾਵ ਕਿ ਅਕਾਲੀ ਬੀਜੇਪੀ ਇਕੱਠੇ ਹੋ ਗਏ ਤਾਂ ਉਹਨਾਂ ਦਾ ਬਣੇਗਾ ਕੀ। ਹਾਲਾਂਕਿ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ sunil jakhar ਨੇ ਕਿ ਗੱਠਜੋੜ ਹੋ ਸਕਦਾ ਹੈ ਜਾਂ ਅਸੀਂ ਨਹੀਂ ਕਰਾਂਗੇ, ਇਸ ਤਰ੍ਹਾਂ ਦਾ ਜਵਾਬ ਉਹਨਾਂ ਦੇ ਵੱਲੋਂ ਨਹੀਂ ਦਿੱਤਾ ਗਿਆ। ਪਰ ਇੰਨਾ ਜ਼ਰੂਰ ਹੈ ਕਿ ਚਰਚਾਵਾਂ ਨੇ ਕੱਲ੍ਹ ਜੋ ਗਵਰਨਰ ਗੁਲਾਬ ਚੰਦ ਕਟਾਰੀਆ ਨਸ਼ੇ ਦੇ ਖਿਲਾਫ ਹਾਲਾਂਕਿ ਰੈਲੀ ਸੀ, ਉਸ ਦੇ ਵਿੱਚ ਇੱਕ ਬੰਦ ਕਮਰਾ ਮੀਟਿੰਗ ਵੀ ਹੁੰਦੀ ਹੈ, ਉਸ ਯਾਤਰਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਸ਼ਾਮਲ ਹੋਏ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਸ਼ਾਮਲ ਹੋਏ, ਜਿਸ ਤੋਂ ਬਾਅਦ ਗੱਠਜੋੜ ਦੀ ਚਰਚਾ ਨੇ ਮੁੜ ਤੋਂ ਜ਼ੋਰ ਫੜ ਲਿਆ ਹੈ। ਹਾਲਾਂਕਿ ਡਿਨਾਈ ਨਹੀਂ ਕੀਤਾ sunil jakhar ਨੇ, ਤਾਂ ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ।
ਦੇਖੋ, ਪਤਾ ਨਹੀਂ ਕਿੰਨੇ ਪੜ੍ਹੇ ਲਿਖੇ ਆ ਵੜਿੰਗ ਸਾਹਿਬ, ਉਹਨਾਂ ਨੇ ਫਰੋਇਡ ਪੜ੍ਹਿਆ ਹੋਣਾ ਹੈ, ਨਹੀਂ ਪੜ੍ਹਿਆ। ਮੈਂ ਮਾੜੀ ਮੋਟੀ ਸਾਈਕੋਲੋਜੀ ਵੀ ਪੜ੍ਹੀ ਹੈ, ਇੰਡਸਟਰੀਅਲ ਸਾਈਕੋਲੋਜੀ ਸਮਝ ਲਓ, ਤਾਂ ਉਹਦੇ ਵਿੱਚ ਫਰੋਇਡ ਦਾ ਕਹਿੰਦੇ ਹੈ, ਉਹ ਬੇਸਿਕਲੀ ਆਪਣੇ ਜ਼ਬਾਨ 'ਚ ਹੈ, ਜੋ ਦਿਲ ਕੀ ਬਾਤ ਥੀ ਉਹ ਜ਼ੁਬਾਨ 'ਤੇ ਆ ਗਈ। ਆਹ ਦਿਲ ਕੀ ਨਹੀਂ, ਇਹਨਾਂ ਨੂੰ ਰਾਤ ਨੂੰ ਸੁਪਨੇ ਆਉਂਦੇ ਹੈ, ਰਾਤ ਨੂੰ ਸੁਪਨੇ ਆਉਂਦੇ। ਪਹਿਲਾਂ ਤਾਂ ਮੈਂ ਕਹਿੰਦਾ ਸੀ ਵੀ ਇਹਨਾਂ ਸਾਰਿਆਂ ਨੂੰ, ਕਾਂਗਰਸੀਆਂ ਨੂੰ, ਪੰਜਾਬ ਵਾਲੇ ਕਾਂਗਰਸੀਆਂ ਨੂੰ sunil jakhar ਦਾ ਭੂਤ ਦਿਸਦਾ। ਅੱਜ ਕੱਲ੍ਹ ਇਹਨਾਂ ਨੂੰ ਆਹ 2 ਭੂਤ ਦਿਸਣ ਲੱਗੇ ਵੀ ਆਹ ਦੋ ਆ ਗਏ ਤਾਂ ਬਣੂਗਾ ਕਿ। ਫਿਕਰ ਨਾ ਕਰੋ, ਜੋ ਕੁਝ ਵੀ ਹੋਊਗਾ ਤੁਹਾਡੇ ਵਾਲੀ ਮੰਜੀਆਂ 'ਚ ਜਿਹੜੇ ਲੋਕ ਸਾਡੇ ਗਰੀਬ ਐਸਸੀ ਵਰਗ ਦੇ ਵਿੱਚ ਕਾਲੇ ਰੰਗ ਚੋਂ ਇਹਨਾਂ ਨੂੰ ਬੂ ਆਉਣ ਲੱਗੀ, ਗਰੀਬ ਚੋਂ ਬੂ ਆਉਣ ਲੱਗੀ ਇਹਨਾਂ ਨੂੰ, ਤੇ ਇਹ ਇੱਕ ਗਰੀਬ ਵਰਗ ਚੋਂ ਬੰਦੇ ਨੂੰ ਅਗਰ ਮੁੱਖ ਮੰਤਰੀ 6 ਮਹੀਨੇ ਵਾਸਤੇ ਕੀ ਬਣਾਤਾ, ਉਹਨੂੰ ਆਪਣੀ ਗਲਤੀ ਮੰਨਣ ਲੱਗੇ।
ਮੀਟਿੰਗ ਕੀਤੀ ਹੈ ਸੀਕ੍ਰੇਟ ਮੀਟਿੰਗ।
ਦੇਖੋ, ਪਤਾ ਨਹੀਂ ਕਿੰਨੇ ਪੜ੍ਹੇ ਲਿਖੇ।
ਤਾਂ ਜਿੱਥੇ sunil jakhar ਦੇ ਵੱਲੋਂ ਚੁਟਕੀ ਲਈ ਗਈ ਹੈ, ਤੰਜ ਕੱਸਿਆ ਗਿਆ raja warring ਨੂੰ ਲੈ ਕੇ, ਕਾਂਗਰਸੀਆਂ ਨੂੰ ਲੈ ਕੇ, ਉੱਥੇ ਆਮ ਆਦਮੀ ਪਾਰਟੀ ਦਾ ਵੀ ਇੱਕ ਬਿਆਨ ਸਾਹਮਣੇ ਆ ਗਿਆ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਨੇ, ਅਕਾਲੀ ਬੀਜੇਪੀ ਇਕੱਠੇ ਹੋ ਰਹੇ ਨੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਪਹਿਲਾਂ ਤੋਂ ਹੀ ਅੰਡਰਸਟੈਂਡਿੰਗ ਤਾਂ ਦੋਵਾਂ ਦੇ ਵਿਚਕਾਰ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੁੜ ਤੋਂ ਇਕੱਠੇ ਹੋ ਜਾਣਗੇ। ਇਹ ਵੀ ਸਵਾਲ ਕੀਤਾ ਗਿਆ ਕਿ ਬਿਕਰਮ ਮਜੀਠੀਆ ਕਿਸ ਕਪੈਸਿਟੀ ਦੇ ਵਿੱਚ ਕਹਿ ਰਹੇ ਨੇ ਕਿ ਮੈਂ ਰੁੱਸਿਆਂ ਨੂੰ ਮਨਾਵਾਂਗਾ? ਪ੍ਰਧਾਨ ਤਾਂ sukhbir badal ਨੇ ਤੇ sukhbir badal ਦੀ ਤਾਂ ਅਜਿਹੀ ਕੋਈ ਸਟੇਟਮੈਂਟ ਸਾਹਮਣੇ ਨਹੀਂ ਆਈ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਅਕਾਲੀ ਬੀਜੇਪੀ ਪਹਿਲਾਂ ਤੋਂ ਹੀ ਆਪਸ ਦੇ ਵਿੱਚ ਮਿਲੇ ਹੋਏ ਨੇ, ਅੰਡਰਸਟੈਂਡਿੰਗ ਹੈ ਦੋਵਾਂ ਦੀ, ਜਲਦੀ ਜਲਦੀ ਉਹ ਦੋਵੇਂ ਨੇੜੇ ਆ ਰਹੇ ਨੇ ਬੀਜੇਪੀ ਅਤੇ ਅਕਾਲੀ ਦਲ, ਕਿਉਂਕਿ ਜਲਦੀ ਜਲਦੀ ਚੋਣਾਂ ਨੇੜੇ ਆ ਰਹੀਆਂ ਨੇ। ਆਮ ਆਦਮੀ ਪਾਰਟੀ ਨੇ ਕਿਹਾ ਕਿ ਬਿਕਰਮ ਮਜੀਠੀਆ ਨੇ ਕਿਹਾ ਕਿ ਮੈਂ ਰੁੱਸਿਆਂ ਨੂੰ ਮਨਾਵਾਂਗਾ, ਰੁੱਸਿਆਂ ਨੂੰ ਇਕੱਠਾ ਕਰਾਂਗਾ, ਮੈਂ ਨੰਗੇ ਪੈਰੀਂ ਜਾਵਾਂਗਾ, ਪਰ ਮਜੀਠੀਆ ਕਿਸ ਕਪੈਸਿਟੀ 'ਚ ਬਿਆਨ ਦੇ ਰਹੇ ਨੇ? ਰੁੱਸਿਆਂ ਤੇ ਤਾਂ sukhbir badal ਦਾ ਕੋਈ ਬਿਆਨ ਆਇਆ ਹੀ ਨਹੀਂ ਹੈ। ਅਕਾਲੀ ਦਲ 'ਚ ਕੌਣ ਵੱਡਾ ਨੇਤਾ ਹੈ, ਇਸ ਦੀ ਲੜਾਈ ਚੱਲ ਰਹੀ।
पास वो आने लगे, जरा जरा नहीं, पास वो आने लगे जल्दी जल्दी है, क्योंकि इलेक्शन भी आ गए हैं जल्दी जल्दी। लेकिन एक बात मैं बड़ा स्पष्ट कर दूं, जितना मर्जी बड़ा अलायंस कर लें, पंजाब के लोगों ने इनकी जो 10 साल की कारगुजारी है 2007 से 17 वो देखी है। जो पंजाब के लोगों का अनुभव रहा है अकाली बीजेपी सरकार से, वो लोग ऑलरेडी अपनी यादों में सजोए हुए हैं, तो लोग भूले नहीं है। इसलिए मुझे नहीं लगता जितना मर्जी अलायंस कर लें, पंजाब के लोग पंजाब हित में ही फैसला लेंगे। बात आप देखो ना, बिक्रम मजीठिया साहब ने जब भी कहा है कि उन्होंने ये कहा मैं सबको इकट्ठा कर दूंगा, वो किस कैपेसिटी से इकट्ठा करेंगे? तो इससे तो बड़ा स्पष्ट है, क्योंकि sukhbir badal जो प्रधान है और पार्टी की दूसरी लीडरशिप का तो कोई उनके पक्ष में बयान आया ही नहीं है। तो इसका मतलब भी निजी स्तर पर, इंडिविजुअल लेवल पर अपने आपने को बड़ा करने की कवायद में ये सब लोग लगे हुए हैं। इकट्ठा करने का मकसद नहीं है, इनका मकसद है भी मैं बड़ा नेता कौन होगा पार्टी का। अगर विक्रम मजीठिया ने सबको इकट्ठा करना होता तो वो ये कहते कि हम सब लोग, हम बतौर अकाली दल अध्यक्ष जी के साथ सबको इकट्ठा करेंगे। वो तो कह रहे मैं इकट्ठा करूंगा, वो उनकी कैपेसिटी क्या है किस। सो मुझे लगता है ये अकाली दल की अपनी लड़ाई है और अपने कौन अकाली दल में बड़ा नेता रहेगा इसकी जो कशमकश है उसका ही परिणाम।